ਕਰ ਰਹੇ
ਸਾਡੇ ਸਾਡੇ ਮਹੱਲੇ ਵਾਸਤੇ ਨਹੀਂ ਲੱਗ ਰਿਹਾ ਸਰ।
ਸਾਡੇ ਮਹੱਲੇ ਵਾਸਤੇ
ਸਾਡੇ ਮਹੱਲੇ ਵਾਸਤੇ ਲੱਗਾ ਹੋਇਆ।
ਰੌਲਾ ਨਾ ਪਾਓ। ਨਹੀਂ ਨਹੀਂ, ਗੱਲ ਸੁਣ ਲਓ ਯਾਰ, ਗੱਲ ਸੁਣੋ ਪਹਿਲਾਂ ਮੇਰੀ।
ਨਹੀਂ ਨਹੀਂ, ਅਸੀਂ ਆਰਾਮ ਨਾਲ ਗੱਲ ਕਰ ਰਹੇ ਹਾਂ।
ਮੈਂ ਉਹ ਮੇਰੀ ਗੱਲ ਕੋ- ਨਹੀਂ ਨਹੀਂ, ਕੋਰਟ ਦਾ ਪਾਸ ਕੀਤਾ ਜਿਹੜੇ ਵੀ ਐਸਟੀਮੇਟ ਮੈਂ ਪਾਸ ਕਰਤਾ ਪਾਰਕ 'ਚ, ਉਹ ਚਾਹੀਦੀ ਮੈਨੂੰ ਕਾਪੀ।
ਕੱਲ੍ਹ ਮਿਲ ਜੂਗਾ।
ਐਸਟੀਮੇਟ ਨਹੀਂ ਤੇਰਾ ਪਾਸ ਕੀਤਾ ਨਹੀਂ, ਤੂੰ ਆਪ ਹੀ ਕਹਿ ਰਿਹਾ ਕੋਰਟ, ਤੂੰ ਆਪ ਹੀ ਕਹਿ ਰਿਹਾ ਕੋਰਟ ਨੇ ਕੀਤਾ।
ਪਾਸ ਕੀਤਾ, ਮੈਂ ਨਹੀਂ ਪਾਸ ਕੀਤਾ।
ਠੀਕ ਨੇ, ਇੱਥੇ ਕਰੋ ਨਾ ਪਾਸ।
ਹਾਂ।
ਨਹੀਂ ਨਹੀਂ, ਇੱਥੇ ਲੋਕੇਸ਼ਨ ਦਿੱਤੀ ਹੈ।
ਹਾਂਜੀ, ਇੱਥੇ ਪਾਸ ਹੋਇਆ।
ਨਹੀਂ ਨਹੀਂ।
ਭਾਜੀ, ਮਸਲਾ ਕੀ ਹੈ ਪੂਰਾ?
ਮੈਟਰ ਕੀ ਹੈ ਪੂਰਾ?
ਪੂਰਾ ਮਸਲਾ
ਨਾਮ ਕੀ ਤੁਹਾਡਾ?
ਮੈਂ ਤਾਂ ਮੇਰਾ ਨਾਮ ਬਲਵਿੰਦਰ ਕੁਮਾਰ ਆ। ਐਸਟੀਮੇਟ ਇਹਨਾਂ ਦੇ ਘਰ ਦੇ ਬਾਹਰ ਟ੍ਰਾਂਸਫਾਰਮਰ ਲੱਗਾ ਸਭ ਤੋਂ ਪਿਛਲੀ ਗਲੀ ਤੋਂ ਪਿਛਲੀ ਗਲੀ, ਉਹ ਚੁੱਕ ਕੇ ਲਿਆ ਕੇ ਇੱਥੇ ਲ- ਗੱਡ ਰਹੇ ਨੇ। ਇਹ ਪੁਲਿਸ ਫੋਰਸ ਲਿਆ ਕੇ ਧੱਕਾ ਕਰ ਰਹੇ ਨੇ ਸਾਡੇ ਨਾਲ।
ਮਗਰ ਉਹ ਕਹਿੰਦੇ ਸਾਡੇ ਕੋਲ ਕੋਰਟ
ਕੋਰਟ ਕੋਰਟ ਦੇ ਆਰਡਰ ਦੱਸੋ ਜੇ ਇਹ ਜਗ੍ਹਾ ਹੈਗੇ ਤਾਂ ਦਿਓ। ਡੋਰ ਕੋਰਟ ਦੇ ਆਰਡਰ ਦਿਖਾਓ ਵੀ ਇਹ ਜਗ੍ਹਾ ਤੇ ਲੱਗਣ ਦੇ ਦਿੱਤੇ ਆ।
ਹੁਣ ਕੀ
ਗਲਤ ਕਰ ਰਹੇ ਨਾ? ਆਰਡਰ ਦਿਖਾਓ ਜੀ।
ਅਗਰ
ਸਹਿਮਤੀ ਨਹੀਂ ਹੈਗੀ, ਬਿਨਾਂ ਸਹਿਮਤੀ
ਅਗਰ ਕੋਰਟ ਦੇ ਆਰਡਰ ਹੁੰਦੇ ਆ ਫੇਰ ਲੱਗਣ ਦਿੱਤਾ ਜਾਏਗਾ।
ਲਿਖਤੀ ਨੂੰ ਤੇ ਇੱਥੇ ਲਗਾਇਆ ਕਿ ਕੋਰਟ ਦੇ ਆਰਡਰ ਮੰਨਾਗਾ।
ਪਹਿਲੇ ਕਿੱਥੇ ਲੱਗਾ ਆ?
ਆਰਡਰ ਹੁੰਦੇ ਆ।
ਪਿੱਛੇ ਗਲੀ ਚ ਲੱਗਾ ਹੋਇਆ ਜੀ।
ਆਰਡਰ ਹੈਗਾ।
ਜੀ, ਕੀ ਨਾਮ ਹੈ ਤੁਹਾਡਾ?
ਅਮਿਤ ਗੋਸਵਾਮੀ।
ਅਭੀ ਕੀ ਮਾਮਲਾ ਹੈ?
ਸਾਡਾ ਚਾਰ ਸੌ ਬਹੱਤਰ ਐਨ ਮਾਡਲ ਟਾਊਨ ਸਾਡੀ ਰਿਹਾਇਸ਼ ਹੈ। ਸਾਨੂੰ ਡੇਢ ਸਾਲ ਹੋ ਗਿਆ ਪੈਸੇ ਜਮ੍ਹਾਂ ਕਰਾਏ ਨੂੰ ਪੀਐਸਪੀਸੀਐਲ ਨੂੰ ਕਿ ਟਰਾਂਸਫਾਰਮਰ ਉੱਥੇ ਲੱਗਾ ਹੋਇਆ, ਉਹਨੂੰ ਸ਼ਿਫਟ ਕੀਤਾ ਜਾਏ, ਔਰ ਡੇਢ ਸਾਲ ਤੋਂ ਇਹਨਾਂ ਦੀ ਕੋਈ ਕਾਰਵਾਈ ਨਹੀਂ ਕੀਤੀ। ਅਸੀਂ ਹਾਈ ਕੋਰਟ ਦੇ ਵਿੱਚ ਰਿਟ ਪਾਈ ਹੈ, ਜਿਹਦਾ ਕਿ ਪਿਛਲੇ ਬੁੱਧਵਾਰ ਇਹ ਫੈਸਲਾ ਆਇਆ ਸੀਗਾ ਕਿ ਇੱਕ ਹਫ਼ਤੇ ਦੇ ਵਿੱਚ ਟਰਾਂਸਫਾਰਮਰ ਲੱਗਿਆ ਜਾਏਗਾ, ਪਰ ਕੁਝ ਚੁਣਿੰਦਾ ਬੰਦਿਆਂ ਨੇ ਆ ਕੇ, ਦੋ ਤਿੰਨ ਜਣਿਆਂ ਨੇ ਆ ਕੇ ਉਹ ਰੋਕਿਆ ਔਰ ਪੀਐਸਪੀਸੀਐਲ ਦੇ ਐਸਡੀਓ ਸਾਹਿਬ ਨੇ ਉਹਨਾਂ ਦਾ ਕਹਿਣਾ ਮੰਨ ਕੇ ਕੋਈ ਕੰਮ ਨਹੀਂ ਕੀਤਾ, ਕੰਮ ਰੋਕਿਆ ਗਿਆ। ਔਰ ਸਾਡੇ ਛੋਟੇ ਬੱਚੇ ਆ, ਜਿਨ੍ਹਾਂ ਕਰਕੇ ਇਹਨਾਂ ਨੂੰ ਕੋਈ ਰੁਕਾਵਟ ਜਿਹੜੀ ਹੈ ਉਹ ਮਹਿਸੂਸ ਹੀ ਨਹੀਂ ਹੋ ਰਹੀ। ਹਰ ਚੀਜ਼ ਦੀ ਪ੍ਰੋਬਲਮ ਸਾਨੂੰ ਹੈ, ਉਹਨਾਂ ਨੂੰ ਕੋਈ ਨਹੀਂ। ਔਰ ਨੋ ਮੈਨ ਲੈਂਡ ਹੈ, ਨੋ ਮੈਨ ਲੈਂਡ ਹੈ, ਜਿੱਥੇ ਕੋਈ ਬੰਦਾ ਨਹੀਂ ਰਹਿੰਦਾ ਔਰ ਕੋਈ ਘਰ ਨਹੀਂ ਹੈਗਾ। ਇੱਕ ਪਾਰਕ ਹੈ ਔਰ ਉਸ ਪਾਰਕ 'ਚ ਦੋ ਟਰਾਂਸਫਾਰਮਰ ਪਹਿਲਾਂ ਦੇ ਲੱਗੇ ਹੋਏ।
ਜਾਨੀ ਨੁਕਸਾਨ ਹੋਇਆ ਤਾਂ ਐਸਡੀਓ ਜ਼ਿੰਮੇਵਾਰ।
ਤਾਂ ਵੀ ਪੀਐਸਪੀਸੀਐਲ ਜਿਹੜਾ ਵਾ ਉਹ ਉਹਨਾਂ ਦੇ ਘਰ ਦਾ ਸਾਥ ਦੇ ਰਿਹਾ ਔਰ ਸਾਡੇ ਸਾਥ ਨਹੀਂ ਦੇ ਰਿਹਾ।
ਅੱਜ ਮੌਕੇ ਤੇ ਆਏ ਆ, ਕੀ ਕਹਿਣਾ ਆਪਣਾ ਪੁਲਿਸ ਵਾਲੇ ਆਏ ਆ, ਐਸਡੀਓ ਆਏ, ਕੀ
ਸਰ, ਉਹਨਾਂ ਸਾਰਿਆਂ ਨੇ ਗੱਲ ਇੱਕੋ ਹੀ ਦੋ ਘਰਾਂ ਦੀ ਸੁਣੀ ਹੈ। ਉਹਨਾਂ ਨੇ ਅ, ਹਾਈ ਕੋਰਟ ਦੀਆਂ ਆਰਡਰ ਦੀਆਂ ਧੱਜੀਆਂ ਉਡਾਤੀਆਂ ਗਈਆਂ। ਉਹਨਾਂ ਨੇ ਕੁਝ ਨਹੀਂ ਸੁਣਿਆ ਹਾਈ ਕੋਰਟ ਦੇ ਆਰਡਰ ਨੂੰ। ਹੁਣ ਹਾਈ ਕੋਰਟ ਦੀ ਅਗਲੀ ਤਰੀਕ ਚੌਵੀ ਤਰੀਕ ਹੈ, ਫੈਸਲਾ ਹਾਈ ਕੋਰਟ ਦੇਗਾ ਕਿ ਹੁਣ ਕੀ ਕਰਨਾ।
ਤੁਹਾਡੀ ਕੀ ਮੰਗ ਹੈ?
ਸਾਡੀ ਇਹੀ ਹੈ ਕਿ ਉਸ ਟਰਾਂਸਫਾਰਮਰ ਤੋਂ ਅਸੀਂ ਕਿਸ ਨਹੀਂ ਕਹਿੰਦੇ ਕਿਸੇ ਦੇ ਘਰ ਦੇ ਬਾਹਰ ਲਾਓ, ਕਿਸੇ ਦੇ ਬੱਚਿਆਂ ਨੂੰ ਕੋਈ ਪ੍ਰੋਬਲਮ ਨਹੀਂ ਆਉਣੀ ਚਾਹੀਦੀ। ਅਸੀਂ ਕਹਿੰਦੇ ਹਾਂ ਸਾਡਾ ਵੀ ਦੁੱਖ ਜਿੱਦਾਂ ਦਾ ਲੋਕਾਂ ਦਾ ਵੀ ਦੁੱਖ। ਇੱਕ ਕਾਮਨ ਵਾਲ ਤੇ ਜਿਹੜੀ ਕਿ ਟਰਾਂਸਫਾਰਮਰ ਨੋ ਮੈਨ ਲੈਂਡ ਪਾਰਕ ਦੇ ਵਿੱਚ ਲੱਗਿਆ ਜਾਵੇ, ਜਿੱਥੇ ਕਿਸੇ ਨੂੰ ਕੋਈ ਆਬਜੈਕਸ਼ਨ ਨਹੀਂ ਹੋਣੀ ਚਾਹੀਦੀ, ਔਰ ਉਹ ਇੱਕ ਪਾਰਕ ਹੈ ਜਿੱਥੇ ਆਲਰੇਡੀ ਦੋ ਟਰਾਂਸਫਾਰਮਰ ਲੱਗੇ ਹੋਏ।
ਮਾਮਲਾ ਸੀ ਇਹ?
ਇੱਦਾਂ ਸੀਗਾ, ਅਮਿਤ ਗੋਸਵਾਮੀ ਜੀ ਨੇ ਸਾਨੂੰ ਰਿਕੁਐਸਟ ਭੇਜੀ ਸੀ ਕਿ ਸਾਡੇ ਘਰ ਦੇ ਅੱਗੇ ਟਰਾਂਸਫਾਰਮਰ ਲੱਗਾ ਹੋਇਆ, ਇਹਨੂੰ ਸ਼ਿਫਟ ਕੀਤਾ ਜਾਵੇ, ਬੱਚੇ ਛੋਟੇ ਉਹਨਾਂ ਦੇ। ਆਪਾਂ ਨੇ ਰਿਕੁਐਸਟ ਐਸਟੀਮੇਟ ਬਣਾਇਆ ਜੀ, ਇਹ ਪਾਰਕ ਲਾਗੇ ਟਰਾਂਸਫਾਰਮਰ ਸ਼ਿਫਟ ਕਰਨ ਦੀ ਕੋਸ਼ਿਸ਼ ਕੀਤੀ ਤੇ ਮੁਹੱਲਾ ਨਿਵਾਸੀ ਵੱਲੋਂ ਇਤਰਾਜ਼ ਜਤਾਇਆ ਗਿਆ।
ਮਾਨਯੋਗ ਆਰਡਰ।
ਇਹ ਇਹ ਗੱਲ ਹੈਗੀ ਪੁਰਾਣੀ ਕਾਫੀ। ਫਿਰ ਇਹਨਾਂ ਵੱਲੋਂ ਹਾਈ ਕੋਰਟ 'ਚ ਕੇਸ ਕੀਤਾ ਗਿਆ। ਹਾਈ ਕੋਰਟ, ਮਾਨਯੋਗ ਹਾਈ ਹਾਈ ਕੋਰਟ ਵੱਲੋਂ ਸਾਨੂੰ ਇੰਸਟਰਕਸ਼ਨ ਦਿੱਤੀਆਂ ਕਿ ਇੱਥੇ ਟਰਾਂਸਫਾਰਮਰ ਰੱਖਿਆ ਅਲਾਉ ਕੀਤਾ ਜਾਵੇ।
ਅੱਜ ਆਪਾਂ ਟਰਾਈ ਸਤਾਰਾਂ ਸੱਤ ਨੂੰ ਵਿੱਚ ਸਤਾਰਾਂ ਤਿੰਨ ਪੱਚੀ ਨੂੰ ਟਰਾਈ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਪੁਲਿਸ ਹੈਲਪ ਵੀ ਲਈ, ਐਸਐਚਓ ਸਾਹਿਬ ਆਪ ਮੌਕੇ ਤੇ ਖੜੇ ਸਨ, ਪਰ ਮੁਹੱਲਾ ਨਿਵਾਸੀਆਂ ਵੱਲੋਂ ਇਤਰਾਜ਼ ਬਹੁਤ ਜਤਾਇਆ ਗਿਆ।
ਮਹੱਲੇ ਵਾਲਿਆਂ ਕੀ ਕਹਿਣਾ, ਕੌਣ ਕੌਣ ਬੰਦੇ ਸੀ?
ਉਹ ਕਹਿੰਦੇ ਆਪਾਂ ਨਹੀਂ ਲੱਗਣ ਦੇਣਾ ਇੱਥੇ। ਫਿਰ ਐਸਓ ਸਾਹਿਬ ਨੂੰ ਆਪਾਂ ਰਿਕੁਐਸਟ ਕੀਤੀ, ਸਾਹਿਬ ਨੇ ਕਿਹਾ ਕਿ ਲਾਅ ਆਰਡਰ ਵੀ ਦੇਖਣਾ ਹੈਗਾ ਤੇ ਹੁਣ ਆਪਾਂ ਆਪਣਾ ਰਿਪਲਾਈ ਫਾਈਲ ਕਰੂੰਗਾ। ਮੈਂ ਆਪਣੀ ਰਿਪੋਰਟ ਬਣਾ ਕੇ ਆਪਣੇ ਹਾਈ ਆਫਿਸਰ ਨੂੰ ਫਾਈਲ ਕਰੂੰਗਾ, ਉਹ ਆਪਣੀ ਰਿਪੋਰਟ ਬਣਾ ਕੇ ਮਾਨਯੋਗ ਕੋਰਟ ਨੂੰ ਫਾਈਲ ਕਰਨਗੇ, ਫਿਰ ਜੋ ਕੋਰਟ ਵੱਲੋਂ ਇੰਸਟਰਕਸ਼ਨ ਅੱਗੇ ਦੁਬਾਰਾ ਇੰਸਟਰਕਸ਼ਨ ਆਉਣਗੀਆਂ, ਉਹਨੂੰ ਅਸੀਂ ਫੋਲੋ ਕਰਾਂਗੇ।
ਕਿਹੜੇ ਕਿਹਨਾਂ ਵੱਲੋਂ ਵਿਰੋਧ ਕੀਤਾ ਗਿਆ? ਕੋਈ
ਇਹ ਇਹਨਾਂ ਨਾਲ ਨਾਲ ਦੇ, ਇਹ ਪਾਰਟੀ ਨਾਲ ਦੇ ਘਰ ਵਾਲਿਆਂ ਨੂੰ।
ਕੋਈ ਨਾਮ?
ਨੰਬਰ, ਘਰ ਦਾ ਨੰਬਰ ਦੇਖ ਲਿਖਿਆ ਸਾਹਮਣੇ, ਉਹ ਵਾਲੇ ਆ ਪੰਜ ਸੌ ਸਤਾਰਾਂ ਜੋ ਵੀ ਆ, ਮਤਲਬ ਪੰਜ ਸੌ ਸਤਾਰਾਂ ਇੱਕ ਸਾਹਮਣੇ ਪੰਜ ਸੌ ਸਤਾਰਾਂ ਆਰ ਵਾਲੇ ਨੇ ਵੀ ਕੀਤਾ, ਇੱਕ ਡਬਲ ਫੋਰ ਨਾਈਨ ਵਾਲੇ ਨੇ ਵੀ ਕੀਤਾ। ਹੋਰ ਵੀ ਆਏ ਸੀਗੇ, ਉਹ ਕਹਿੰਦੇ ਸੀ ਆਪਾਂ ਨਹੀਂ ਲੱਗਣ ਦੇਣਾ।
ਮਾਨਯੋਗ ਹਾਈ ਕੋਰਟ ਦੇ ਹੁਕਮ ਨਾਲ ਇੱਥੇ ਟ੍ਰਾਂਸਫਰ ਜਿਹੜਾ ਵਾ ਟਰਾਂਸਫਾਰਮਰ ਚੇਂਜ ਹੋਣਾ ਸੀ, ਇਹ ਜਗ੍ਹਾ ਚੇਂਜ ਕਰਨੀ ਸੀ। ਉਹ ਐਸ ਡੀ ਓ ਸਾਹਿਬ ਆਏ ਸੀਗੇ ਚੇਂਜ ਕਰਨ ਵਾਸਤੇ। ਮਹੱਲਾ ਨਿਵਾਸੀਆਂ ਨੇ ਇਹਦਾ ਵਿਰੋਧ ਕੀਤਾ ਵੀ ਇੱਥੇ ਅਸੀਂ ਨਹੀਂ ਲੱਗਣ ਦੇਣੇ। ਜੋ ਪਾਰਕ ਹੈਗਾ, ਪਾਰਕ ਵਿੱਚ ਕਾਫੀ ਬੱਚੇ ਖੇਡਦੇ ਆ, ਗਲੀਰੀ ਹੈ, ਕਾਫੀ ਦਰਖਤ ਵੀ ਕੱਟਣੇ ਪੈਣੇ ਆ, ਵੀ ਉਹ ਇਸ ਗੱਲ ਦਾ ਵਿਰੋਧ ਕਰਦੇ ਵੀ ਹਾਂ ਵੀ ਸਾਡਾ ਸਾਰਾ ਕੰਮ ਖਰਾਬ ਹੋ ਗਿਆ, ਕਿਤੇ ਹੋਰ ਜਗ੍ਹਾ ਦੇਖ ਲਓ, ਉੱਥੇ ਡਿਸਾਈਡ ਕਰਕੇ ਉੱਥੇ ਜਗ੍ਹਾ ਲਾਈ ਜਾਵੇ।
ਮਗਰ ਇਹਨਾਂ ਕੋਲ ਕੋਰਟ ਦੇ ਆਰਡਰ ਹੈ, ਕੋਰਟ ਦੇ ਆਰਡਰ ਹੋਣ ਤੋਂ ਬਾਅਦ ਵੀ ਮੁਹੱਲਾ ਨਿਵਾਸੀਆਂ ਨੇ ਵਿਰੋਧ ਕੀਤਾ।
ਚਲੋ, ਕੋਰਟ ਦੇ ਆਰਡਰ ਠੀਕ ਆ ਹੈਗੇ ਨੇ, ਪਰ ਇਹਦੇ ਵਿੱਚ ਨਾਲ ਲਾਅ ਐਂਡ ਆਰਡਰ ਵੀ ਦੇਖਣਾ ਪੈਂਦਾ ਵੀ ਹਾਂ ਵੀ ਕੋਈ ਇਹੋ ਜਿਹਾ ਕੰਮ ਖਰਾਬ ਨਾ ਹੋਵੇ। ਅਸੀਂ ਆਪਣੀ ਜਿਹੜੀ ਐਸ ਡੀ ਓ ਸਾਹਿਬ ਨੂੰ ਰਿਪੋਰਟ ਸਾਰੀ ਦੇ ਦੇਣੀ ਬਣਾ ਕੇ, ਜੋ ਕਿ ਮਾਨਯੋਗ ਹੁਕਮ ਕਰੂਗੀ ਹਾਈ ਕੋਰਟ, ਉਹ ਅੱਗੇ ਇੰਪਲੀਮੈਂਟ ਕਰਤਾ ਜਾਊਗਾ।